ਗੇਟ ਵੱਲ ਭੱਜੋ, ਗੇਟ ਵੱਲ।
ਇੱਥੇ ਪਈਆਂ ਸੀ, ਹੈ ਨਹੀਂ ਹੁਣ ਕੌਣ ਲੈ ਜਾਂਦਾ?
ਹੋਇਆ ਹੀ ਪਿਆ।
ਲੁੱਟ ਲੁੱਟ ਖਾਣ।
ਰੈਂਬੋ ਵੇਖ ਬੇਬੇ, ਉਹ ਉਧਰ ਉਹ ਵੇਖਿਓ।
ਡਬਲਰ।
ਡਾਲਰ ਵੀ ਵਿਚਾਰਾ ਉਧਰ ਬੈਠਾ। ਬੇਬੇ ਵੇਖੀ ਕਿੰਨਾ ਕਿਊਟ ਲੱਗਦਾ ਆ ਬੈਠਾ। ਲਓ ਵੀ ਸੱਜਣੋ, ਆ ਜਿਹੜੀ ਤੁਸੀਂ ਬੋਰੀ ਵੇਖ ਰਹੇ ਆ, ਇਹ ਉਹ ਤੇ ਖਜ਼ਾਨਾ, ਉਹ ਓ ਮਾਈ ਗॉड, ਤੁਸੀਂ ਕਹਿੰਦੇ ਜੁੱਤੀਆਂ ਜਾਤੀਆਂ ਇਹਦੇ ਚ ਪਈਆਂ। ਅੱਜ ਚੱਪਲੀ ਚੋਰ ਜੁੱਤੀ ਚੋਰ ਪ੍ਰੈਂਕ ਹੋਣ ਲੱਗਾ ਘਰ ਦਾ। ਆਪਾਂ ਘਰ ਵਿੱਚ ਜਿੰਨੀਆਂ ਵੀ ਜੁੱਤੀਆਂ ਜੋੜੇ ਪਏ ਘਰਦਿਆਂ ਦੇ ਸਾਰੇ ਚੋਰੀ ਕਰ ਲਏ, ਜਾਣੀ ਕਿ ਸਾਰੇ ਆਪਾਂ ਇਹ ਨਵੀਆਂ ਨਵੀਆਂ ਸਾਰੀਆਂ ਇਸੇ 'ਚ ਪਾ ਲਈਆਂ।
ਨਵੀਆਂ ਨਵੀਆਂ ਜੁੱਤੀਆਂ ਸੀ ਸਾਰੀਆਂ।
ਸੋ ਹੁਣ ਡੈਡੀ ਜੀ ਨੇ ਜਾਣਾ ਬਾਸਮਤੀ ਲੈ ਕੇ ਮੋਗੇ ਵੱਲ ਨੂੰ ਟਰੈਕਟਰ। ਡੈਡੀ ਜੀ ਜਰਾਬਾਂ ਪਾਈ ਫਿਰਦੇ, ਕੱਲੀਆਂ ਚੱਪਲਾਂ ਵੀ, ਜੁੱਤੀ ਵੇਖੀ ਉਹ ਕੀ ਆ ਤੇ ਪਤਾ ਨਹੀਂ ਕਿੱਥੇ ਗਈ। ਤੇ ਬੇਬੇ ਦੀਆਂ, ਬੇਬੇ ਨਾ ਜਿਵੇਂ ਤੁਹਾਨੂੰ ਪਤਾ ਬੇਬੇ ਗੱਲਾਂ ਮਾਰਨ ਲੱਗੇ ਨਾ ਉੱਤੇ ਬਹਿ ਜਾਂਦੀ ਆ ਮੰਜੇ ਦੇ, ਜਿਵੇਂ ਐਂ ਪੈਰ ਕੀਤੇ, ਅਸੀਂ ਗੱਲਾਂ ਚਲਾ ਲੂ ਕੇ ਬੇਬੇ ਦੀਆਂ ਚੱਪਲਾਂ ਤੇ ਚੋਰੀ ਕਰ ਲਈਆਂ, ਪਰ ਮੰਮੀ ਤੇ ਡੈਡੀ ਫਿਰ ਜੇ ਉਹਨਾਂ ਦੇ ਚੱਕਦੇ ਉਹ ਫਿਰ ਪਤਾ ਲੱਗ ਜਾਣਾ ਸੀ ਉਹਨਾਂ।
ਅ, ਹੂੰ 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 ਹੁਣ ਵੇਖਦੇ ਸਾਰਿਆਂ ਦੇ।
ਸੋ ਹੁਣ ਹੁਣ ਅੱਗੇ ਵੇਖਦੇ ਸਾਰਿਆਂ ਦੇ ਰਿਐਕਸ਼ਨ, ਜਦੋਂ ਲੋੜ ਪਈ ਜੁੱਤੀ ਜਾਤੀ ਪਾਉਣ ਦੀ ਤੇ ਕੀ ਰਿਐਕਸ਼ਨ ਹੁੰਦੇ ਉਹਨਾਂ ਦੇ,
ਹਾਂ, ਉਹ ਨਾ ਹੋਰ ਨਾ ਇਹਦੇ ਇਹ ਜੁੱਤੀਆਂ ਨੂੰ ਕੁੱਟਣਾ ਆਪਾਂ ਨੂੰ।
ਹਨਾ। ਆਵੇ ਇੱਧਰ ਆਓ। ਉਹ ਹੀਰਿਆ, ਤੂੰ ਮੇਰੀ ਜੁੱਤੀ ਵੀ ਚੱਕ ਲਈ ਆ।
ਸਾਰਾ ਕੋਈ ਆ ਜਿੰਨੇ ਵੀ ਹੈਗੇ।
ਉਹ ਗੁਰੂਏ ਤੇ ਸਾਰੀਆਂ ਜੁੱਤੀਆਂ ਹੀ ਆ, ਮੰਮੀ ਦੀਆਂ ਵੀ ਸਾਰੀਆਂ।
ਹੂੰ ਚਲੋ ਮਾੜਾ ਜਿਹਾ ਆਪਾਂ ਉਧਰ ਮਾਹੌਲ ਵੇਖਦੇ ਆ।
ਓਏ ਰੱਬਾ। ਲਓ ਜੀ ਹੁਣ ਅੱਗੇ ਅੱਗੇ। ਬੇਬੇ ਕਿਹੜਾ ਵਲੌਗ ਬਣਾਈਏ ਅੱਜ ਦੱਸ?
ਹਾਂ, ਦੱਸੋ ਕੋਈ ਸੋਹਣਾ ਜਿਹਾ ਬਣਾਇਆ ਜੋ ਇਹ।
ਨਹੀਂ, ਅੱਜ ਆਪਾਂ ਸੋਹਣੇ ਵਲੌਗ ਬਣਾਵਾਂ
ਹਾਂ, ਸੋਹਣਾ ਬਣਾਇਆ ਜੋ। ਹੁਣ ਕਿੰਨੇ ਦਿਨ ਹੋ ਗਏ ਬਣਾਇਆ ਹੀ ਨਹੀਂ ਕਦੇ।
ਹਨਾ।
ਜਿੱਦਾਂ ਦਾ ਮੱਠੀਆਂ ਦਾ ਬਣਾਇਆ ਉਦੋਂ ਦਾ ਹੀ ਬਣਾਇਆ ਨਾ।
ਹਾਂ, ਕੋਈ ਸੋਹਣਾ, ਬੇਬੇ ਕਹਿੰਦੇ ਸੋਹਣਾ ਜਿਹਾ ਵਲੌਗ ਬਣਾਈਏ।
ਹਾਂ, ਸੋਹਣਾ ਜਿਹਾ ਬਣਾਇਆ। ਰਾਤ ਬਣਾਇਆ ਖਾਨੀ ਕੀ ਉਹ ਆਪਾਂ ਖਾ ਅਮਰੂਦਾਂ ਦੀ ਸਬਜ਼ੀ ਬਣਾਈ ਸੀ ਕੱਲ ਆਥਣੇ।
ਹਾਂ ਚੇਤਾ ਆ ਗਿਆ।
ਹਾਂ, ਚੇਤਾ।
ਤੇ ਬੇਬੇ ਤੁਹਾਡੀ ਫਰੈਂਡ ਆਈ ਸੀ।
ਉਹ ਵੀ ਖਾ ਕੇ ਗਈ, ਸਾਰੇ ਨਜ਼ਾਰੇ ਉਹ ਵੀ ਨਾਲ ਹੀ ਲੈ ਕੇ ਗਈ ਫਰੈਂਡ ਵੀ।
ਕੋਈ ਜੁੱਤੇ 'ਚ ਜੁੱਤੀਆਂ ਪਈਆਂ ਹੁੰਦੀਆਂ ਅੱਗੇ ਆਪਣੀਆਂ, ਮੈਨੂੰ ਤਾਂ ਲੱਭੀ ਨਹੀਂ ਗੀ।
ਤੇ ਉੱਥੇ ਹੀ ਹੋਣੀ ਆ।
ਇੱਥੇ ਜੁੱਤੀਆਂ ਪਈਆਂ ਤਾਂ ਕੋਈ ਜੁੱਤੀ ਨਹੀਂ ਉੱਥੇ। ਅੱਜ ਅੱਜ ਚੱਪਲਾਂ ਪਾਈ ਫਿਰਦਾ ਮੈਂ।
ਤੇ ਕਿੱਧਰ ਗਈ ਹੈ ਜੁੱਤੀ? ਮੈਂ ਤਾਂ ਹੀਰਾ ਹੱਸਦਾ ਲੱਗਦਾ, ਇਹਨਾਂ ਦੀ ਕੋਈ ਸ਼ੈਤਾਨੀ ਲੱਗਦੀ ਆ ਹੈ।
ਨਹੀਂ, ਸਾਨੂੰ ਕੀ ਪਤਾ ਲੈ, ਅਸੀਂ ਕਿਹੜੇ ਜੁੱਤੀ ਚੋਰ ਕਰਦੇ।
ਬੇਬੇ ਚੱਲ ਆਪਾਂ ਵੇਖ ਕੇ ਆਉਣੇ, ਆਪਾਂ ਜੁੱਤੀ ਚੋਰ ਆ ਗਈ।
ਲੈ ਚੋਰ ਬਣਾਤਾ ਜੁੱਤੀ ਦਾ।
ਆ ਲੈ
ਅੱਗੇ ਇਹ ਫੂਕਣੇ ਦਾ ਬਣਾਇਆ ਸੀ, ਭਾਈ ਨੂੰ ਦੇ ਤਾ, ਭਾਈ ਨੇ ਤਾਂ ਫੂਕਣਾ ਬੋਰੀ 'ਚ ਪਿਆ ਸਾਡੀ ਐਵੇਂ ਦਾਈ ਜਾਵੇ
ਆਹੋ ਆਹੋ ਆਹੋ,
ਹੁਣ ਅਸੀਂ ਜੁੱਤੀਆਂ ਅਸੀਂ ਜੁੱਤੀਆਂ ਚੱਕਣ ਵਾਲੇ ਲੱਗਦੇ ਆ।
ਐ ਨਹੀਂ ਜੁੱਤੀ
ਕੋਈ ਪਤਾ ਨਹੀਂ ਤੁਹਾਡਾ।
ਅਸੀਂ ਸਾਲੀਆਂ ਵਾ।
ਹਾਂ,
ਆਹੋ, ਉਹ ਜਿਵੇਂ ਵਿਆਹ 'ਚ ਜੁੱਤੀਆਂ ਨਹੀਂ ਚੱਕਦੇ ਹੁੰਦੇ, ਕੀ ਕਹਿੰਦੇ ਆ?
ਵੀ ਇਹ ਜੁੱਤੀ ਚੱਕਣੀ ਇਹਦੀ ਨਾ ਲੈ ਹੋਰ ਤੋੜ ਲਾ। ਜੁੱਤੀ ਚੱਕ ਲਿਆ ਨਾ ਮੇਰੇ ਕਿਤੇ।
ਬੇਬੇ ਕੁਰਸੀ ਤੇ ਬੈਠੀ, ਕੁਰਸੀ ਤੇ ਬੈਠੀ,
ਹੈਂ, ਕਿੱਥੇ ਪਾਵਾਂ ਤੇ ਜੁੱਤੀ ਪਾਉਣੀ ਮੈਂ ਬੈਂਕ ਵਾਲੀ
ਕੁਰਸੀ ਤੇ। ਆਹੋ,
ਨਹੀਂ ਆ ਬੇਬੇ ਆਪਦੀ ਪਾਈ ਦੀ ਹੁੰਦੀ, ਕਿਸੇ ਦੀਆਂ ਥੋੜੀ ਪਾ।
ਤਾਈਆਂ ਤਾਨੀਆਂ ਤੇ ਮੇਰੇ ਚੱਪਲਾਂ ਕੌਣ ਲੈ ਗਿਆ? ਚੱਪਲਾਂ ਮੇਰੀਆਂ
ਚੱਪਲਾਂ ਤੇਰੀਆਂ ਵੀ ਆ ਗਈਆਂ ਇੱਥੇ।
ਲੈ, ਉਹ ਵੀ ਹੈ ਨਹੀਂ ਕਿ ਕੋਈ ਨੰਗੇ ਫਿਰੇ ਹੁਣ ਸਿਆਲ ਆ ਗਿਆ, ਜੁੱਤੀਆਂ ਲੈ ਗਿਆ ਕੋਈ। ਤੇ ਹੁਣ ਕੀ
ਪਾਲਾ ਚੱਪਲਾਂ ਕਿੱਥੇ ਆ?
ਹਾਂ ਹੀ ਨਹੀਂ ਮਿਲਿਆ, ਕੋਈ ਲੈ ਗਿਆ ਲੈ।
ਹੈ?
ਡਾਲਰ ਲੈ ਗਿਆ ਹੋਣਾ।
ਕੋਈ ਕੀ
ਡਾਲਰ ਦੇ ਏਦਾਂ ਦੇ ਕੰਮ ਡਾਲਰ ਕਰ ਦੋ।
ਨਹੀਂ ਨਹੀਂ ਡਾਲਰ ਨਹੀਂ ਲਿਆ, ਡਾਲਰ ਦਾ ਬੰਦਾ ਮੇਰੀਆਂ ਚੱਪਲੀਆਂ ਦਿਓ ਕਿ ਚੱਪਲੀਆਂ ਕੌਣ ਲੈ ਗਿਆ ਮੇਰੀਆਂ? ਅਰੇ ਜੁੱਤੀਆਂ ਤਾਂ ਆ ਚੱਕਣ ਲੱਗ ਪਏ ਤਾਂ ਫੇਰ ਅਸੀਂ ਨੰਗੇ ਸਿਆਲ ਆ ਗਿਆ, ਹੁਣ ਕੀ ਕਰਾਂਗੇ? ਹਾਏ ਲੈ ਇੱਥੇ ਪਈਆਂ ਸੀਗੀਆਂ, ਇੱਥੇ ਲਾ ਕੇ ਰੱਖੀਆਂ।
ਹੈ ਬੇਬੇ, ਇੱਥੋਂ ਤੇਰੇ ਤੋਂ ਤੇਰੇ ਸਾਹਮਣੇ ਲਾਈਆਂ ਨਾ ਇੱਥੋਂ ਕਿੰਨੇ?
ਹਾਂ
ਦੇਖੀ, ਆਪਾਂ ਤਾਂ ਪਾ ਕੇ ਹੀ ਰੱਖਣਾ।
ਹਾਏ ਮੈਂ ਲਾ ਕੇ ਤੇ ਬਈ ਤੂੰ ਮੈਨੂੰ ਇਹ ਸਬਜ਼ੀ ਚੀਰਦੀ ਤੇ ਮੈਂ ਲਾ ਕੇ ਤੇ ਬਹਿ ਗਈ।
ਚੰਗੀ ਰਹਿ ਗਈ ਤੂੰ। ਹੋਰ ਤੇ ਤੇਰੇ ਵੀ ਲੱਭਣੀਆਂ ਸੀ।
ਅੰਕਲ ਜੀ, ਚੱਪਲਾਂ ਨਾਲ ਜਰਾਬਾਂ।
ਹੈਂ
ਤੇ ਹੋਰ ਕੀ ਹੈ, ਪਾਉਣੀਆਂ ਪੈਣੀਆਂ, ਮੈਂ ਜਾਣਾ ਪੈਣਾ ਮੈਨੂੰ।
ਕਮਾਲ ਹੋ ਗਈ ਆ।
ਬੇਬੇ, ਤੇਰੀਆਂ ਤਾਂ ਇੱਥੇ ਹੀ ਹੋਣੇ।
ਇੱਥੇ ਪਈਆਂ ਸੀ ਹੈ ਨਹੀਂ, ਹੁਣ ਕੌਣ ਲੈ ਗਿਆ ਮੇਰੀਆਂ ਚੱਪਲਾਂ? ਘਰੇ ਤਾਂ ਕੋਈ ਆਪਣੇ ਆਇਆ ਨਹੀਂਗਾ।
ਹਰਮਨ ਨੇ ਹੀ ਚੱਕੀਆਂ ਹੋਣੀਆਂ, ਇਹਦੀ ਸ਼ੈਤਾਨੀ ਆ, ਮੈਨੂੰ ਪਤਾ।
ਮੈਂ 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 ਚੱਕ ਲੂੰ।
ਨਹੀਂ ਹਰਮਨ ਤਾਂ ਮੇਰੇ ਕੋਲੇ ਹੀ ਨਹੀਂ ਆਇਆ, ਤੇ ਗੱਡੀ ਧੋਂਦਾ ਧੋ ਧੋ ਕੇ ਤੇ ਇੱਧਰ ਬਾਹਰ ਨੂੰ ਚਲਿਆ ਗਿਆ।
ਇਹ ਚੋਰ ਭਲਾਈਆਂ ਦਿੰਦਾ, ਇਹਨੇ ਕੀਤਾ ਸਾਰਾ ਕੰਮ।
ਲੈ ਮੇਰੀਆਂ ਤਾਂ ਚੱਪਲੀਆਂ।
ਆਵੇ ਦੰਦ ਜੇ ਕੱਢਦਾ।
ਬੇਬੇ, ਤੈਨੂੰ ਤੈਨੂੰ ਅਸੀਂ ਚਪਲੀ ਚੋਰ ਲੱਗਦੇ ਆ?
ਉਹ ਲ
ਤੂੰ ਛੇਤੀ ਦੇ, ਤੇਰੇ ਡੈਡੀ ਨੇ ਜਾਣਾ।
ਮੈਨੂੰ ਐ ਲੱਗਦਾ ਕਿ ਚੱਪਲੀ ਦਾ।
ਉਹ ਲੱਭ ਕੇ ਤਾਂ ਮੈਂ ਬਾਸਮਤੀ ਲੱਗ ਜਾਣੀ ਆ।
ਹਾਂ ਤੇ ਨੰਗਾ ਹੁਣ ਚੱਪਲੀਆਂ ਪਾ ਕੇ ਜਾਓ ਸੁਣ ਅੱਗੇ ਵਾਲੇ ਨਵੇਂ ਬੂਟ।
ਲੋਕਾਂ ਨੇ ਕਹਿਣਾ ਕੀ ਜ-
ਨਵਾਂ ਸਟਾਈਲ ਇੱਥੇ ਹੋਣੀ।
ਮੈਂ ਲੇਟ ਹੋਈ ਜਾਣਾ, ਮੈਂ ਜਾਣਾ।
ਕਿੱਥੇ ਜਾਣਾ ਤੁਸੀਂ?
ਮੈਂ ਬਾਸਮਤੀ ਲੱਗ ਜਾਣੀ।
ਬੇਬੇ, ਮੈਂ ਤੇ ਤੇਰੇ ਕੋਲ
ਮੇਰੀਆਂ ਚੱਪਲੀਆਂ ਕੌਣ ਲੈ ਗਿਆ? ਮੈਂ ਪੈਰਾਂ 'ਚ ਹੀ ਪਾਈ ਰੱਖਦੀ ਆ, ਤੂੰ ਪਤਾ ਹੁੰਦਾ ਤਾਂ ਮੈਂ ਲਾ ਕੇ ਥੱਲੇ ਮੈਂ ਸਬਜ਼ੀ ਚੀਰਨ ਲੱਗ ਪਈ। ਕਮਾਲ ਹੋ ਗਈ ਆ ਤੁਹਾਡੇ ਵਾਲੀ।
ਇਹ ਦਿਨੇ ਚੋਰ ਪੈ ਗਏ ਅੱਜ ਲਾਏ।
ਤੇ ਆ ਆ ਤਾਂ ਲੋੜਾ ਆਇਆ ਪਿਆ।
ਉਹ ਚੁੱਕ ਲਿਆ।
ਆ ਵੇ ਲਾ, ਆ ਵੇ ਜੁੱਤੀਆਂ ਕੌਣ ਲੈ ਕੇ ਗਿਆ ਸਾਡੀਆਂ ਜੁੱਤੀਆਂ?
ਜਿਹੜੇ ਖੁਸਰ ਮੁਸਰ ਕਰੀ ਨਹੀਂ, ਇੰਨੀਆਂ ਜੁੱਤੀਆਂ ਕੱਢ ਕੱਢ ਕੇ ਤੇ ਸਾਂਭੂਗਾ ਕੌਣ ਇੰਨੀਆਂ ਜੁੱਤੀਆਂ?
ਵੇਖ ਲੈ ਸਕ ਇੰਨੀਆਂ ਜੁੱਤੀਆਂ ਚੱਕੀਆਂ ਤਾਂ ਨੰਗੇ
ਓਏ, ਪਤਾ ਕਿਉਂ ਲੱਗ ਗਿਆ?
ਤੁਸੀਂ ਉੱਧਰ ਕਿਵੇਂ ਚਲੇ ਗਏ?
ਬੈਠੇ।
ਤੇ ਮੈਂ ਜਾ ਨਹੀਂ ਸਕਦੀ ਉਧਰ? ਮੈਨੂੰ ਪਤਾ ਸਵੇਰ ਦਾ ਤੁਸੀਂ ਘੁਸਰ ਮੁਸਰ ਕਰੀ ਜਾਂਦੇ, ਕੋਈ ਇਹੋ ਜਿਹਾ ਕੰਮ ਕਰ।
ਮੈਨੂੰ ਵੀ ਲੱਗਦਾ ਬੂਟੇ ਕੋਲ ਖੜੇ ਖੜ ਗਏ, ਕਦੇ ਤੁਰ ਪਏ, ਕਦੇ ਖੜ ਗਏ, ਤੁਰ ਪਏ, ਐ
ਆ ਤਾਂ ਫੇਲ ਕਰਤਾ।
ਤੁਸੀਂ ਸਾਡਾ
ਕਰਦੇ।
ਨਹੀਂ, ਸਾਰੀਆਂ ਜੁੱਤੀਆਂ ਚ ਪਾਈਆਂ, ਹੁਣ ਜਿਵੇਂ ਜਿਵੇਂ ਕੱਢੀਆਂ ਨਾ, ਉਵੇਂ ਉਵੇਂ ਰੱਖ ਕੇ ਆਉਣੀਆਂ ਵਾ।
ਹੀਰਾ ਹੀਰਾ ਕੱਢ ਕੇ ਲਿਆਇਆ ਵਾ।
ਨਹੀਂ ਨਹੀਂ ਆਂਟੀ, ਮੈਂ ਨਹੀਂ ਲੈ ਗਿਆ।
ਕੱਢ ਕੇ ਲਿਆਇਆ ਹੀਰਾ।
ਇਹੋ ਜਿਹੇ ਕੰਮ ਕੌਣ ਕਰਦਾ ਹੁੰਦਾ?
ਤੂੰ ਵੀ ਘੱਟ ਨਹੀਂ ਗਾ।
ਲੈ ਹਾਂ ਕੋਈ ਸਲਾਉਣ ਵਾਲਾ ਨਹੀਂ ਕਿਤੇ।
ਤੁਸੀਂ ਇੱਕੋ ਜਿਹੇ ਦੋਨੇ।
ਬਾਰੇ ਇਹਦੇ ਡੰਡਾ ਵਾਲੇ ਮੈਂ ਕੁੰਡੀ ਮਾਰਾਂ ਇਹਦੇ ਚ।
ਵਿਆਹ ਕਰਨ ਦੀ ਉਮਰ ਆ ਇੱਥੇ।
ਵਿਆਹ ਨਾਨਿਆਂ ਦਾ ਵਿਆਹ ਤੇਰਾ ਹੋਇਆ ਹੀ ਪਿਆ, ਵਹੁਟੀ ਨੇ ਕਹਿਣਾ ਰੋਜ਼ ਛਿੱਤਰ ਖਾ।
ਤੇ ਜੁੱਤੀਆਂ
ਨਹੀਂ ਆਂਟੀ, ਆਪਾਂ ਇੱਕ ਕੰਮ ਕਰੀਏ, ਗੱਲ ਸੁਣ, ਜੁੱਤੀਆਂ ਤਾਂ ਕੱਢੀਆਂ ਹੀ ਆ, ਹੁਣ ਇੱਕ ਚੀਜ਼ ਕਰੀਏ ਆਪਾਂ।
ਹੁਣ ਇਹਦੇ
ਇਹਨੂੰ ਪਤਾ ਕੀ? ਨਹੀਂ ਨਹੀਂ, ਐ ਨਹੀਂ, ਐ ਨਹੀਂ, ਇਹਨੂੰ ਬਾਂਦਰ ਬਣਾਉਣੇ ਅੱਜ, ਠੀਕ ਆ
ਐਵੇਂ ਬਾਂਦਰ ਬਣਾਉਣੇ ਇੱਥੇ।
ਤੇ ਬਾਂਦਰ ਦਾ ਇਹ ਪਹਿਲਾਂ ਹੈ।
ਆਂਟੀ ਜੀ? ਨਹੀਂ, ਬਾਂਦਰ ਕਿੱਲਾ ਖੇਡ, ਬਾਂਦਰ ਕਿੱਲਾ ਖੇਡਦੇ, ਠੀਕ ਆ?
ਬਾਂਦਰ ਦਾ ਬਾਂਦਰ ਕੀ ਬਣਾਉਣਾ?
ਨਾ ਚੱਕ ਕੇ ਜੁੱਤੀਆਂ ਦੀ ਗੱਲ ਕਰ, ਜੁੱਤੀਆਂ ਚੱਕ ਕੇ ਲੈ ਗਿਆ ਲੈ।
ਠੀਕ ਆ ਹਰਮਨ।
ਨਹੀਂ, ਮੈਂ ਮਰ ਜਾ, ਮੈਨੂੰ ਤਾਂ ਐ ਵੀ
ਨਹੀਂ, ਕਿੰਨੀਆਂ ਕੁ ਜੁੱਤੀਆਂ ਕਿੰਨੀਆਂ ਕਾ ਵੇਖੀਏ।
ਵੇਖੋ
ਵਾਏ ਰੱਬਾ,
ਲੈ।
ਨਹੀਂ, ਮੈਂ ਮਰ ਜਾ, ਇਹ ਸਾਂਭੂਗਾ ਕੌਣ ਸਾਰੀਆਂ?
ਮਰਦਾਂ ਦਾ ਖਾਪਣਿਆ ਕਿੱਥੋਂ ਲੈ ਆ ਗਏ ਇੰਨੀਆਂ ਜੁੱਤੀਆਂ? ਬਾਜ਼ਾਰ 'ਚ ਵੀ ਨਹੀਂ ਹੋਣਗੀਆਂ ਜਿੰਨੀਆਂ ਦਾ ਜੁੱਤੀਆਂ ਦਾ ਢੇਰ ਲਾਈ ਬੈਠੇ।
ਬੇਬੇ, ਤੇਰੀ ਚੱਪਲਾਂ ਕਿੱਥੇ ਆ?
ਮੇਰੀਆਂ ਚੱਪਲਾਂ ਦੀਦੀਆਂ ਨਹੀਂ ਕਿਤੇ।
ਸਭ ਤੋਂ ਵੱਧ ਅੱਛਾ ਬੇਬੇ, ਸਾਰਿਆਂ ਨਾਲੋਂ ਵੱਧ ਜੁੱਤੀਆਂ ਇੱਥੇ ਕਿਹਦੀਆਂ ਵਾ?
ਹਾਏ ਮੈਂ ਮਰ ਜਾਵਾਂ। ਬਾਅਦ ਵਿੱਚ ਸੋਨੀਆਂ ਤੇ ਤੇਰੀਆਂ ਹੀ ਹੋਣੀਆਂ, ਹੋਰ ਕਿਹਦੀਆਂ ਹੋਣੀਆਂ? ਸਾਡੀ ਤਾਂ ਇੱਕ ਵੀ
ਨਹੀਂ, ਮੇਰੀਆਂ ਤਾਂ ਕੋਈ ਨਹੀਂ, ਇਹਦੀਆਂ ਹੀ ਦੇ ਦੀਆਂ ਸਾਰੀਆਂ।
ਆਂਟੀ ਆਂਟੀ ਦੀ ਨਵੀਆਂ ਵੀ ਚੁੱਕ ਲਿਆ।
ਲਓ ਜੀ, ਇਹਨੇ ਚੱਕੀਆਂ, ਇਹ ਮੇਰਾ ਨਾਂ ਲਾਈ ਜਾਣ ਡਿਆ ਈ।
ਸਾਡੀ ਤਾਂ ਇੱਕ
ਇਹਨੇ ਚੱਕ
ਸਾਡੀ ਤਾਂ ਇੱਕ ਜੁੱਤੀ
ਹੁਣ ਜਿੱਥੋਂ ਜਿੱਥੋਂ ਚੱਕ ਕੇ ਲਿਆਂਦੀਆਂ ਨਾ, ਉੱਥੇ ਉੱਥੇ ਟਿਕਾ ਕੇ ਆਉਣੀਆਂ ਵਾ।
ਤੇ ਮੋਨੇ ਖੁੰਡੀ ਮਾਰਾ ਜੀ ਕਰਦਾ ਮੇਰਾ।
ਤੇਰੀਆਂ ਤੇ ਬੇਬੇ ਹੈ ਹੀ ਨਹੀਂ ਚੱਪਲ।
ਹੁਣ ਇਹਨੂੰ ਬਾਂਦਰ ਬਣਾਓ, ਬਾਂਦਰ ਕਿੱਲਾ।
ਲਓ ਜੀ, ਸਾਡਾ ਰਾਜੀਨਾਮਾ ਹੋਇਆ ਕਿ ਹੁਣ ਕਹਿੰਦੇ ਬਾਂਦਰ ਕਿੱਲਾ, ਠੀਕ ਆ।
ਹਾਂ।
ਖੇਡੀਏ ਤੁਹਾਡੇ ਤੋਂ ਤਾਂ ਭੱਜੇ
ਜੁੱਤੀਆਂ ਬੜੀਆਂ ਪੈਣੀਆਂ।
ਨਹੀਂ। ਬਾਂਦਰ ਕਿੱਲਾ ਖੇਡਦੇ ਕਿਵੇਂ ਹੁੰਦੇ? ਹੁਣ ਬਾਂਦਰ ਕਿੱਲਾ ਖੇਡਣ ਲੱਗੇ, ਜਿਹੜਾ ਪਹਿਲਾਂ ਖੇਡਦੇ ਹੁੰਦੇ ਸੀ।
ਹਾਂ, ਖੇਡੋ ਬਾਂਦਰ, ਹਰਮਨ ਬਾਂਦਰ ਕਿੱਲਾ ਖੇਡੂਗਾ ਅੱਜ।
ਜੁੱਤੀ ਚੁੱਕਣ ਨਹੀਂ ਦੇਣੀ ਤੁਸੀਂ।
ਨਾ, ਮੈਂ ਚੱਕਰ ਹੀ ਨਹੀਂ ਦੇਣੀ, ਮੇਰੇ ਪਾਸੇ ਨਾ ਦੰਦ ਨੇੜੇ ਨਾ ਆਉਣਾ, ਜੁੱਤੀ ਨੀ ਚੱਕਰ ਨਹੀਂ ਚੱਕਰ ਦੇਣੀ ਬਾਂਦਰ।
ਨਹੀਂ ਬੇਬੇ, ਤੂੰ ਤਾਂ ਚੁੱਕਣੀ ਆ।
ਨਹੀਂ ਨਹੀਂ ਚੱਕ ਨਹੀਂ ਚੱਕਰ ਦੇਣੀ।
ਆਏ ਆਏ ਲੈ।
ਉਹ ਲੈ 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 ਗਏ ਚੋਰਾ ਚੱਕ ਲੈ ਗਏ, ਚੱਕ ਚੱਕ।
ਇੱਕ ਪਾਸੇ ਇੱਧਰ ਦੀ ਆਓ ਨਾ, ਇੱਕ ਜਣਾ ਫੇਰ ਹੀ ਆ, ਇੱਕ ਜਣਾ ਇੱਧਰ ਦੀ ਆਓ। ਬੇਬੇ, ਤੂੰ ਵੀ ਖੁੰਡੀ ਨਾਲ, ਖੁੰਡੀ ਨਾਲ, ਖੁੰਡੀ ਨਾਲ।
ਓਏ, ਆਹ ਕੋਈ ਗੱਲ ਥੋੜੀ ਹੁੰਦੀ ਹੈ ਯਾਰ। ਮੈਂ ਬੇਬੇ
ਲੈ ਮੇਰੇ ਚੱਕ ਲੈ ਗਏ, ਚੱਕ ਚੱਕ।
ਹੈ
ਆਪਣੇ ਤਾਂ ਕਿਉਂ ਗਿਆ ਪੂਰਾ ਹੋਇਆ ਯਾਰ ਕਹੀ।
ਨਹੀਂ, ਸਾਰੇ ਚੁੱਕਣੇ ਤੁਸੀਂ, ਸਾਰੇ ਜੁੱਤੀ ਚੁੱਕਣੀ ਜਿੰਦੀ ਜਿੰਦੀ।
ਬੇਬੇ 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 ਆਪਦੀ ਚੱਪਲ ਹੀ ਕੱਢਦੀ ਯਾਰ। ਇਹ ਤਾਂ ਧੱਕਾ ਕਰੀ ਜਾਂਦੇ ਮੇਰੇ ਨਾਲ।
ਬਾਂਦਰ ਆ।
ਮੈਂ ਬਾਂਦਰ, ਬੇਬੇ ਕਹਿੰਦੀ ਬਾਂਦਰ।
ਪੈਰ ਮਾਰ ਕੇ ਖਿਲਾਰ ਦੋ ਅੰਕਲ ਜੀ।
ਬਾ ਓਏ ਲੈ,
ਚੱਕ ਲਓ, ਚੱਕ ਲਓ, ਚੱਕ ਲਓ।
ਆ ਮੇਰੀਆਂ ਨਵੀਆਂ ਚੱਪਲਾਂ ਵੀ ਆ ਗਈਆਂ ਵਿਚਾਰੀਆਂ। ਆਹ ਤਾਂ ਧੱਕਾ ਕਰੀ ਜਾਂਦੇ ਆ ਯਾਰ। ਉਹਦੇ ਨਾਲ ਏਦਾਂ ਕਰ
ਨਹੀਂ, ਮੈਂ ਜਾ।
ਤੇਰੀ ਤੇਰਾ ਨਾਲ।
ਪਿੱਛੋਂ ਚੱਕੀ ਜਾਂਦੇ ਹੋ।
ਯਾਰ, ਇਹ ਤਾਂ ਪਤਾ ਨਹੀਂ ਲੱਗਣ ਦਿੰਦੇ ਪਏ। ਲੈ, ਸਾਰੀਆਂ ਦੇ ਚੱਕ ਕੇ ਲੈ ਗਏ ਆ।
ਤੂੰ ਕਾਹਦੀ ਰਾਖੀ ਰੱਖਦਾ ਫਿਰ?
ਗੱਲ ਹੁੰਦੀ ਆ ਯਾਰ, ਆਹ ਤਾਂ ਧੱਕਾ ਯਾਰ।
ਚੱਕ ਲਓ, ਚੱਕ ਲਓ, ਚੱਕ ਲਓ।
ਆਹ ਤੇ ਲੈ ਕੇ ਸਾਰੀਆਂ। ਆਹ ਖਰਾਬ ਨਾ ਕਰ ਦੇ ਨਵੀਂ। ਚੱਕ ਲੋ ਯਾਰ, ਲੈ ਲਓ।
ਬਸ ਕੇ ਹੁਣ।
ਹੁਣ ਹਾਰ ਗਿਆ।
ਹੁਣ ਪਤਾ ਕੀ ਕਰਨਾ ਵਾ? ਕੀ ਕਰਨਾ ਪਤਾ?
ਮੈਂ ਭੱਜਣਾ, ਮੈਨੂੰ ਪਤਾ ਕਿਸੇ ਨੂੰ ਹੱਥ ਲਾਉਣ।
ਹੱਥ ਉਹ ਗੇਟ ਨੂੰ, ਵੱਡੇ ਗੇਟ।
ਆ ਗੇਟ ਨੂੰ ਲਾਉਣਾ।
ਚਲੋ ਇੱਕ ਦੋ ਤਿੰਨ ਕਰੋ ਫਿਰ।
ਪਰਾਂ ਨੂੰ ਕਰੋ, ਇੱਧਰ ਨੂੰ। ਚਲੋ, ਇੱਕ ਦੋ ਤਿੰਨ, ਚਲੋ। ਉਹ ਗੇਟ ਵੱਲ ਭੱਜੋ ਨਾ, ਗੇਟ ਵੱਲ ਭੱਜੋ, ਗੇਟ ਵੱਲ ਭੱਜੋ, ਗੇਟ ਵੱਲ। ਜਾਣ ਦੇ, ਜਾਣ ਦੇ, ਪਿੱਛੇ ਚੱਪਲ ਇੱਕ ਲੈ।
ਆਏ ਨਜ਼ਾਰਾ ਅੱਜ।
ਚਲੋ ਹੁਣ ਚੁੱਕੋ ਚੱਪਲਾਂ।
ਚੁਗਾ ਨੂੰ।
ਪ੍ਰੈਂਕ ਜਿਹਾ ਮਹਿੰਗਾ ਪੈ ਗਿਆ।
ਪ੍ਰੈਂਕ ਆਪਣਾ ਫੇਲ ਹੋ ਗਿਆ ਯਾਰ। ਆ ਪਹਿਲਾ ਪ੍ਰੈਂਕ ਹੋਣਾ ਜਿਹੜਾ ਫੇਲ ਹੋਇਆ।
ਤੇਰਾ ਆਈਡੀਆ ਮਾੜਾ ਸੀ ਇਹ ਜਿਹੜਾ।
ਨਹੀਂ, ਆਈਡੀਆ ਤਾਂ ਵਧੀਆ ਸੀ, ਪਰ ਥੋੜਾ ਜਿਹਾ ਉਹ ਕੰਮ ਖਰਾਬ ਹੋ ਗਿਆ।
ਚੱਲ ਇਕੱਠੇ ਕਰ ਹੁਣ ਨਾਲ ਬੇ।
ਹਾਂ।
ਲੱਭ ਗਈ ਤੇਰੀ ਕਿ ਨਹੀਂ?
ਨਹੀਂ, ਇੱਕੋ ਹੀ ਆ।
ਲੈ, ਲੰਗਾ ਮੋਰ ਬਣਨਾ ਬਣ, ਇਹ ਤੇ ਮੇਰੀ ਨਹੀਂ, ਕਿਸੇ ਦੀ ਆ ਇਹ ਤਾਂ।
ਆ ਲੈ ਇੱਕ ਆ ਲੈ। ਪਾਲਾ ਫੇਰ ਕੀ ਹੈਗੀਆਂ ਸੇਮ
ਯਾਰ, ਮੈਂ ਲੈ
ਹੈਗੀਆਂ, ਸੇਮ ਸੇਮ ਹੀ ਆ।
ਤੁਰੇ ਰਿਸ਼ਤੇ ਵਾਲੀ ਗੱਲ ਕੀਤੀ ਆ।
ਆ ਨਹੀਂ ਗਿਆ ਭਾਈ।
ਆ ਆ ਆ ਪਈ ਬੇਬੇ,
ਆਹ ਤਾਂ ਕਿਸੇ ਦੀ ਮੈਂ ਕਿੱਡੀ ਸਾਰੀ ਫੜਾ ਗਿਆ।
ਇਹ ਮੇਰੀ ਚੱਪਲੀ ਆ।
ਇਹ ਤਾਂ ਬਾਹਲੀ ਵੱਡੀ ਆ ਭਰਾ ਆ।
ਬੇਬੇ, ਤੁਸੀਂ ਲੰਗੜਾ ਆ ਲੰਗੜਾ ਮੋਰ ਕਹੀ ਜਾਂਦਾ, ਬਾਂਦਰ ਕਿਲਾ ਖੇਡ ਦਿੰਦੇ?
ਨਹੀਂ, ਲਛਵਾਕੀ ਖੇਡ, ਖੋਟ ਲਛਵਾਕੀ ਬਹਿ ਕੇ ਨਾਲ ਕੋਟਰਾ ਵੱਟ ਕੇ ਲੀੜੇ ਦਾ
ਅੱਛਾ,
ਅੱਛਾ,
ਉਹ ਖੇਡਦੇ ਹੁੰਦੇ ਸੀ।
ਅਸੀਂ ਖੇਡਦੇ ਹੁੰਦੇ ਸੀ ਬਾਂਦਰ ਕਿੱਲਾ ਬਹੁਤ।
ਇਹ ਖੇਡਦੇ ਹੁੰਦੇ ਤੇ ਮੈਂ ਤਾਂ ਕੋਟਰਾ ਛਪਾ ਕੇ ਖੇਡ ਲੈਂਦੀ ਹੁੰਦੀ। ਬੈਠੇ ਨੇ ਇਕੱਠੇ ਹੋ ਕੇ ਤੇ ਧੂਈ ਚ ਮਾਰਦੇ ਤੇ ਭੱਜ ਜਾਂਦਾ ਹੁੰਦਾ।
ਅੱਜ ਉਹੀ ਇਹਨਾਂ ਨੇ ਮੇਰੇ ਨਾਲ ਕੀਤੀ ਤੇ ਚੱਲ ਗਰੀਬ ਭੱਜਿਆ ਜਾਵਾਂ, ਢੂਹੀ ਚ ਛੱਡੀਆਂ ਮੇਰੇ।
ਮੈਂ ਤਾਂ ਆਪ ਦੋ ਤਿੰਨ ਚਲਾ ਹੀ ਦਿੱਤੇ।
ਤੇ ਮਿਲ ਗਏ ਇਹਨਾਂ ਨੂੰ।
ਹਾਂ, ਪਰ ਬੂਟ
ਮਿਲ ਗਏ ਬੂਟ?
ਬੂਟ ਮਿਲ ਗਏ, ਬਦਲਾ ਵੀ ਲੈ ਲਿਆ।
ਖੁਸ਼ੀ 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 ਜਾਏ, ਧੰਨ ਭਾਗ, ਵਾਹਵਾ ਮਹਿੰਗੀ ਲੱਗੇ ਤੇਰੀ ਤੇ ਲਿਫਾਫੇ ਭਰ ਕੇ ਕੇਲਿਆਂ ਦੇ ਲਿਆਈ।
ਤੇ ਜੁੱਤੀਆਂ?
ਜੁੱਤੀਆਂ ਤਾਂ ਆਪਾਂ ਕੀ ਕਰਨੀਆਂ, ਕੇਲੇ ਤਾਂ ਖਾਵਾਂਗੇ, ਜੁੱਤੀਆਂ ਪੈਣੀਆਂ ਹੀ ਆ।
ਅੱਛਾ ਆਂਟੀ, ਤੁਹਾਨੂੰ ਕਿਵੇਂ ਪਤਾ ਲੱਗਾ ਸੀਗਾ ਇਹਦਾ?
ਕਾਹਦਾ? ਜੁੱਤੀਆਂ ਦਾ ਤੇ ਮੈਨੂੰ ਪਤਾ ਸੀ ਕਿ ਜਦੋਂ ਸਵੇਰ ਦੇ ਤੁਸੀਂ ਕੁਸਰ ਮੁਸਰ ਕਰਦੇ, ਮੈਂ ਬੇਬੇ ਦੀ ਜੁੱਤੀ ਵੇਖੀ ਵੀ ਹੈ ਨਹੀਂ ਮੰਜੇ ਥੱਲੇ।
ਹਾਂ, ਐ ਨਿਗਾਹ ਰੱਖਦੇ ਹੋ ਨਾ ਆਂਟੀ ਪੂਰੇ।
ਆਈ ਆ, ਮੇਰੇ ਤੋਂ ਵੱਧ ਕੌਣ ਨਿਗਾਹ ਰੱਖ ਸਕਦਾ ਤੁਹਾਡੀ?
ਮੈਂ ਤਾਂ ਨੰਗੇ ਪੈਰੀ, ਮੈਂ ਤਾਂ ਕੋਈ ਜੁੱਤੀ ਲਏਗਾ ਚੱਕ ਕੇ,
ਤੈਨੂੰ ਆਨੇ ਕੌਣ ਪਤਾ ਲੱਗ
ਕੌਣ ਲੈ ਗਿਆ ਸੀ ਬੇਬੇ?
ਕੀ ਪਤਾ।
ਪਰ ਚੋਰ ਦਾ ਪਤਾ ਲੱਗਾ, ਘਰ ਦਾ ਭੇਤੀ ਲਾਂਕਾ ਢਾਵੇ।
ਮੈਂ ਆਖਿਆ ਨਾ, ਮੈਂ ਤਾਂ ਆਖੀ ਜਾਵਾਂ, ਨੈਣੇ ਛੇਤੀ ਪਾ ਦੇ ਪਰਾਂਦਾ, ਘਰ ਸੱਸ ਤੇ ਨਨਾਣ ਘਰ ਲੁੱਟ ਲੁੱਟ ਖਾਣ। ਮੇ ਛੇਤੀ ਨੈਣੇ ਪਾ ਦੇ ਪਰਾਂਦਾ, ਮੇਰਾ ਝੁੱਗਾ ਉੱਜੜਦਾ ਜਾਂਦਾ। ਉਹ ਆਂਦੀ ਤੈਨੂੰ ਟੂਮਾਂ ਦੀ ਪਈ, ਤੇਰੀ ਜੁੱਤੀ ਗਵਾਚ ਗਈ।
ਹਾਂ,
ਹੋਰ ਭਰਾ, ਮੈਂ ਤਾਂ ਨੰਗੇ ਪੈਰ ਤੇ ਮੈਂ ਉਨੀ ਵਾਰ ਨਹੀਂ ਤੁਰਿਆ ਜਾਂਦਾ ਗਾ।
ਅੱਜ ਤੇ ਸੱਚੀ ਗਵਾਚ ਗਈ। ਚੱਕਣੇ ਪੈਣੇ ਹੁਣ ਬੇਬੇ ਸਾਰਾ ਕੁਝ।
ਹਾਂ, ਚੱਕ ਜੋ ਕਰ।
ਪ੍ਰੈਂਕ ਅੱਜ ਫੇਲ ਹੋ ਗਿਆ ਵੇ।
ਕਿਉਂ, ਕੀ ਹੋ ਗਿਆ?
ਮੰਮੀ ਨੇ ਲੱਭ ਲੀਆਂ ਜੁੱਤੀਆਂ ਹੀ ਆ।
ਸਵਾਦ ਜਿਹਾ ਨਹੀਂ ਆਇਆ ਨਾ ਹਰਮਨ।
ਹਾਂ, ਸਹੀ ਗੱਲ ਆ, ਤਾਂ ਹੀ ਫਿੱਸੀ ਹੋ ਗਈ ਅੱਜ ਤੇ।
ਆਹੋ।
ਅੱਜ ਜਾਣੇ ਅਸੀਂ ਬੇਬੇ ਉਧਰ ਲੁਕੋ ਕੇ ਆਏ ਕਿ ਚੱਲ ਉਧਰ ਕਿਹੜਾ ਗਏ।
ਇਹ ਉਹ ਸ- ਸਾਡਾ ਫਿਰਕਾ ਉਧਰ ਦੀ ਹੈ ਵੀ ਜਦੋਂ ਆਪਾਂ ਸਮਾਨ ਪਹਿਲੀ ਰਸੋਈ 'ਚ ਰੱਖਣਾ ਤੇ ਬਾਹਰ ਦੀ ਜਾਈਦਾ। ਤੁਸੀਂ ਇੱਥੇ ਨਹੀਂ ਸੀ ਰੱਖਣਾ, ਚੁੱਪ ਕਰ ਸ਼ੈੱਡ 'ਚ ਰੱਖ ਕੇ ਆਉਣੀਆਂ ਸੀ।
ਬੇਬੇ, ਅੱਗੇ ਤੋਂ ਤੇਰੇ ਤੋਂ ਸਲਾਹ ਲਿਆ ਕਰਾਂ।
ਹਾਂ, ਉਹ ਸ਼ੈੱਡ 'ਚ ਰੱਖ ਕੇ ਉਧਰ ਘੱਟ ਹੀ ਜਾਂਦੇ।
ਜਦੋਂ ਤੇਰੀ ਅਗਲੀ ਵਾਰੀ ਚੱਪਲਾਂ ਚੋਰੀ ਕੀਤੀਆਂ, ਉਦੋਂ ਆਪਾਂ ਸ਼ੈੱਡ 'ਚ ਰੱਖਿਆ
ਹਾਂ, ਉਹ ਸ਼ੈੱਡ 'ਚ ਕੋਈ ਘੱਟ ਹੀ ਜਾਂਦਾ, ਇੱਧਰ ਤਾਂ ਅਸੀਂ ਜਾਂਦੇ ਰਹਿੰਦੇ ਆ, ਉੱਧਰ ਦੀ ਆ ਗਏ ਚਲੇ ਗਏ, ਆ ਗਏ ਚਲੇ ਗਏ।
ਆ। ਕੱਟੀਆਂ ਕੱਢੀਏ ਫਿਰ।
ਕਰੋ ਇਕੱਠੀਆਂ।
ਇਹ ਉੱਥੇ ਉੱਥੇ ਟਿਕਾਉਣੀਆਂ ਜਿੱਥੋਂ ਜਿੱਥੋਂ ਚੱਕ ਕੇ ਲਿਆਂਦੀਆਂ। ਇਹ ਨਹੀਂ ਵੀ ਇੱਥੇ ਅੰਦਰ ਬੋਰੀ ਪਾ ਕੇ ਗੱਟੂ ਗੰਦਾ ਜਿਹਾ ਤੇ ਢੇਰੀ ਕਰ ਆਂਦੀਆਂ ਸਾਰ।
ਨਹੀਂ ਆਵੇ ਆ ਗੱਟੂ ਪਿਆ ਹਰਮਨ ਆ ਜਿਹੜਾ।
ਹਾਂ,
Very good, very good.
ਮੈਂ ਕਿਤੇ ਓਏ
Hello hello, very good. ਹਾਂਜੀ,
ਹੈ
ਮੇਰੀਆਂ ਜੁੱਤੀਆਂ ਤਾਂ ਰਹਿੰਦੀਆਂ ਆਪਦੀਆਂ ਆਪਦੀਆਂ ਗੱਟੂ ਪਿਆ ਕੱਪੜਾ ਵਿੱਚ।
ਸਾਫ਼ ਕਰ ਕਰਕੇ
ਸਾਫ ਨਾ ਸਾਫ ਇੱਥੇ ਆਪੇ ਭੌਰ ਨੇ ਪਕਾਈਆਂ ਰੋਟੀਆਂ, ਆਪੇ ਦਾਲ ਬਣਾਇਆ। ਵੇਖੋ ਸਾਡਾ ਇੱਥੇ ਰੈਕ ਬਣੇ ਹੀਰੇ, ਆਹ ਕੱਲੇ ਮੇਰੇ ਹੀ ਰਹਿ ਗਏ ਵਿਚਾਰੇ ਸ਼ੂ। ਇੱਧਰ ਵੇਖੋ, ਕਨੇ ਝਾਤੀ ਮਰਾਓ, ਕੱਲੇ ਮੇਰੇ ਸ਼ੂ ਹੀ ਰਹਿ ਗਏ, ਟਿਕਾ ਕੇ ਰੱਖਣੇ ਪੈਣੇ ਹੁਣ। ਮੰਮੀ, ਤੁਹਾਡੇ ਕੋਲ ਤਾਂ ਇੰਨੀਆਂ ਜੁੱਤੀਆਂ, ਇੰਨੀਆਂ ਜੁੱਤੀਆਂ, ਓ ਮਾਈ ਗॉड।
ਚੱਜ ਦੀ ਲੱਗਦਾ ਕੋਈ ਵੀ ਹੈ ਨਹੀਂ ਮੇਰੇ ਕੋਲੇ।
ਲੈ ਲਓ।
ਲੈ ਅਜੇ ਚਾਹੀਦੀਆਂ ਨਹੀਂ।
ਆਹ ਚਾਈ ਦੀਆਂ ਜੁੱਤੀਆਂ ਨਹੀਂ ਆ ਗਈਆਂ, ਸਾਰਾ ਫਿਰੋਜ਼ਪੁਰ ਖਰੀਦ ਲਿਆਂਦਾ ਤੇ ਲੈ ਆ ਵੇਖੋ, ਹਲੇ ਚਾਈ ਦੀ ਜੁੱਤੀ ਨਹੀਂ ਹੈਗੀ। ਤੁਹਾਡੀਆਂ ਉੱਤੇ ਪਈਆਂ ਸੀ ਮੰਮਾ?
ਹੂੰ।
ਦੇਖੋ, ਹਲੇ ਕਹਿੰਦੇ ਚਾਜ ਦੀ ਜੁੱਤੀ ਨਹੀਂ ਹੈਗੀ, ਲੱਗ ਲੱਗ।
ਇਹ ਅੱਡੋ ਅੱਡ।
ਇਹ ਦੋ ਇਕੱਠੀਆਂ ਇਕੱਠੀਆਂ ਜੋੜਾ ਜੋੜਾ ਰੱਖਣਾ, ਔਰ ਮੈਂ ਕਿਤੇ ਜਾਣਾ ਹੋਇਆ ਤਾਂ ਫਿਰ ਲੱਭਣੀਆਂ ਨਹੀਂ ਛੇਤੀ।
ਹਲੇ ਕਹਿੰਦੇ ਜੁੱਤੀਆਂ ਨਹੀਂ ਹੈਗੀਆਂ। ਪੰਜ ਛੇ ਅਲੱਗ ਅਲੱਗ ਜੋੜੇ, ਹਲੇ ਮੇਰੇ ਕੋਲ ਜੁੱਤੀਆਂ ਨਹੀਂ। ਹਾਏ ਰੱਬਾ, ਹਲੇ ਮੇਰੇ ਕੋਲ ਜੁੱਤ, ਹਾਏ ਆ ਆ ਵੀ ਅਲੱਗ। ਇੰਨੇ ਜੋੜੇ ਕਿੱਥੇ ਲੈ ਕੇ ਜਾਣੇ ਤੁਸੀਂ?
ਤੇ ਕਿੱਥੇ ਜਾਣੇ ਪਾਉਣੇ ਆ, ਔਰ ਕਿੱਥੇ ਜਾਣੇ, ਵੇਚਣ ਥੋੜੇ ਜਾਣਾ।
ਵਿਚਾਰੀ ਮੇਰੇ ਘਰ ਵਾਲੀ ਨੂੰ ਡੋਨੇਟ ਕਰ ਦਿਓ ਤੁਸੀਂ,
ਮੈਂ ਲੇਟ ਕਰਦਾ ਮੈਂ ਆਉਣ ਤੋਂ ਪਹਿਲਾਂ ਹੀ।
ਹੁਣ ਭੇਜ ਦਿਓ।
ਕੀ ਪਤਾ ਪੈਰ ਆਉਣਾ ਕਿ ਨਹੀਂ ਆਉਂਦਾ, ਮੋਟਾ ਹੋਣਾ ਪਤਲਾ ਹੋਣਾ।
ਆਹ ਵੇਖ, ਆ ਵੀ ਹਲੇ ਨਵਾਂ, ਇਹ ਵੀ ਨਵੀਂ ਜੁੱਤੀ। ਇਹ ਸੱਚ ਨਵੀਂ ਲੈ ਕੇ ਆਂਦੀ ਉਦੋਂ ਉਹੀ ਆ ਨਾ ਤੁਹਾਡੀ?
ਹੂੰ। ਇਹ
ਹੂੰ।
ਅਨਬਾਕਸਿੰਗ ਵੀ ਨਹੀਂ ਕੀਤੀ ਇਹਦੀ
ਆਹ ਪਾਕਿਸਤਾਨੀ ਜੁੱਤੀ।
ਹੈ।
ਇਹ ਜਦ ਡੈਡੀ ਨਾਲ ਗਏ, ਉਹਨਾਂ ਡੈਡੀ ਨੇ ਦਵਾਈ ਉਦੋਂ ਲੈ ਕੇ ਆਏ ਆ।
ਕਹਿੰਦੇ ਕੋਈ ਨਹੀਂ ਤੂੰ ਲੈ ਲਾ, ਹਰਮਨ ਨਹੀਂ ਲੈ ਕੇ ਦਿੰਦਾ ਤੇ ਮੈਂ ਲੈ।
ਆਹੋ, ਇੰਨੀਆਂ ਜੁੱਤੀਆਂ ਮੰਨ ਜਿੰਨੀਆਂ ਲੈ ਦੀਆਂ ਤੇ।
ਇਹ ਸਾਰਿਆਂ ਦੀ ਜੁੱਤੀਆਂ ਦੇ ਮੁਕਾਬਲੇ 'ਚ ਇਹ ਇੱਕ ਨੰਬਰ ਆ ਜੁੱਤੀ।
ਜਿੰਨੀਆਂ ਜੁੱਤੀਆਂ ਲੈ ਕੇ ਦਿੱਤੀਆਂ ਸਾਰੀਆਂ ਉਹ ਕਰਤੀਆਂ।
ਲੈ ਕਿੰਨੀ ਸੋਹਣੀ ਲੱਗਦੀ ਹੈ ਨਾ।
ਕੋਈ ਨਾ, ਹੁਣ ਡੈਡੀ ਨਾਲ ਹੀ ਜਾਇਆ ਕਰੋ, ਉਹਨਾਂ ਨਾਲ ਗੋਲੀ ਲੈ।
ਤੇ ਤੇਰੇ ਡੈਡੀ ਵੀ ਆਂਦੇ ਜਿੱਦਣ ਮੈਂ ਵੀ ਚਾਦਰਾ ਨਵਾਂ ਕਢਾਉਣਾ ਚਿੱਟੇ ਰੰਗ ਦਾ, ਉਦਣ ਆਂਦੇ ਮੈਂ ਪਾਉਂ ਤੇ ਮੈਂ ਘੱਗਰੇ ਨਾਲ ਪਾਉਂਗੀ ਤੇ ਤੇਰੇ ਅੰਕਲ ਚਾਦਰੇ ਨਾਲ ਪਾਉਣਗੇ।
ਹੂੰ। ਅੱਛਾ।
ਠੀਕ ਹੈ, ਪੂਰੀਆਂ ਇਹਦੇ ਵਾਲੀਆਂ ਸਕੀਮਾਂ ਲਾ ਕੇ ਰੱਖ।
ਫੇਰ ਫੋਟੋ ਸ਼ੂਟ ਕਰਨਾ।
ਉਹ ਇਹਦੇ ਨਾਲ ਦੀ ਜੁੱਤੀ ਤੇ ਕਰਦੇ ਵਲੌਗ ਦੀ ਸਮਾਪਤੀ। ਆਈ ਉਹਨਾਂ ਨੂੰ ਟਿਕਾ ਟਕੂ ਲਈਏ ਤੇ ਸਾਫ ਸਫਾਈ ਕਰ ਦਈਏ। ਪ੍ਰੈਂਕ ਤੁਹਾਡੇ ਕਰਕੇ ਸਾਡਾ ਪ੍ਰੈਂਕ ਫੇਲ ਹੋਇਆ ਪਹਿਲੀ ਵਾਰੀ, ਇਤਿਹਾਸ ਗਵਾਹ ਹੈ, ਨਹੀਂ ਤਾਂ ਅਸੀਂ ਪ੍ਰੈਂਕ ਫੇਲ ਨਹੀਂ ਹੋਣ ਦਿੱਤਾ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਸੋ ਕਮੈਂਟਾਂ 'ਚ ਜ਼ਰੂਰ ਦੱਸਿਓ ਬਾਂਦਰ ਕਿੱਲਾ ਤੁਸੀਂ ਖੇਡਦੇ ਰਹੇ ਹੋ ਕਿ ਨਹੀਂ ਖੇਡਦੇ ਰਹੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਹਰਮਨ ਜਿੰਨੀਆਂ ਜੁੱਤੀਆਂ ਨਹੀਂ ਕਿਸੇ ਤੇ ਪਈਆਂ ਹੋਣੀਆਂ ਜਿੰਨੀਆਂ ਇਹਦੀ ਢੂਈ 'ਚ ਪਈਆਂ।